ਤਾਂ ਲਖਵਿੰਦਰ ਸਗੋਂ ਨਾ ਲਵ ਵੀਰ ਜੀ ਬਾਰੇ ਪੁੱਛਣ ਡੇ ਵੀ ਉਹ ਆ ਗਏ ਨੇ, ਮੈਂ ਨਹੀਂ ਦੱਸਿਆ ਹੈਗਾ ਵੀ ਉਹ ਭੂਆ ਕੋ ਗਏ ਨੇ।
ਤੂੰ ਸਗੋਂ ਚੰਗਾ ਕੀਤਾ ਈ, ਮੈਂ ਤੈਨੂੰ ਪੁੱਛਣਾ ਸੀ ਵੀ ਕਦੇ ਦੱਸਿਆ ਤੇ ਨਹੀਂ ਉੱਥੇ ਗਏ ਆ।
ਟਾਈਮ ਕੀ ਲਾਉਣਾ ਯਾਰ, ਤੈਨੂੰ ਪਤਾ ਫਿਰ ਗਿਆਨ ਲੱਗ ਤੇ ਜਾਂਦਾ ਹੀ ਆ, ਤੇ ਆਉਣ ਜਾਣ ਵਿੱਚ ਘੰਟਾ ਡੇਢ ਤੇ ਐਵੇਂ ਬੰਨੇ ਹੋ ਜਾਂਦਾ ਵਾ।
ਇੱਕ ਤੇ ਮੇਰੇ ਆ ਵੀ ਜੀ ਨਹੀਂ ਮੇਰਾ ਨਾਲ ਸਾਥ ਦਿੰਦੇ, ਇਹ ਮੇਰੀ ਮੰਨਦੇ ਹੁਣ ਤੇ ਤਾਂ ਵੀ ਹੁਣ ਕੀ ਕਰਾਂ ਮੈਂ? ਹਾਂ, ਆ ਗਈ ਮੈਨੂੰ ਸਕੀਮ ਇੱਕ। ਵੇ ਪਿੰਦਰ, ਪਿੰਦਰ ਉਰਾਂ ਆਈ ਆ ਭੱਜੀ, ਵੇਖੀ ਕੀ ਹੋ ਗਿਆ ਈ, ਆ ਕਰਦ ਵੱਜ ਗਈ ਆ ਮੇਰੇ।
ਉਹ ਜਾ ਉਹ ਜਾ ਨਵਦੀਪ, ਵੇਖੀ ਕੀ ਹੋ ਗਿਆ ਭਲਾ।
ਉਹ ਮੰਮੀ ਕਹਿੰਦੇ ਕਰਦ ਵੱਜ ਗਈ ਐ, ਮੈਂ ਕਿ ਜਾ ਕੇ ਵੇਖਣਾ ਵਾ।
ਉਹ ਵੇਖ ਤੇ ਸਹੀ।
ਆਹ ਕੀ ਕਰਾ ਲਿਆ ਤੁਸੀਂ?
ਨੀ ਮੈਂ ਕੀ ਕਰਨਾ ਸੀ, ਇੱਥੇ ਕਰਦ ਪਈ ਸੀ ਤੇ ਮੈਂ ਕਿਹਾ ਸਾਫ਼ ਕਰਕੇ ਤੇ ਉੱਥੇ ਧਰਨੀ ਹੈ, ਕਿਤੇ ਨਿਆਣੇ ਦੇ ਵੱਜ ਨਾ ਜਾਏ। ਮੈਨੂੰ ਕੀ ਪਤਾ ਸੀ ਅੱਗ ਲੱਗਣੀ ਐਡੀ ਤਿੱਖੀ ਹੈ। ਆਏ ਹਾਏ ਹਾਏ।
ਨਿਆਣਾ ਮੰਮੀ ਇੱਥੇ ਕਿਹੜਾ ਵਾ, ਅਸੀਂ ਆਪ ਹੀ ਤੁਰੇ ਫਿਰਨ ਦੇ ਆ।
ਤੇ ਫਿਰ ਵੀ ਕਿਤੇ ਸਾਂਭ ਕੇ ਰੱਖਣੀ ਸੀ ਤੂੰ, ਮੈਨੂੰ ਕੀ ਪਤਾ ਸੀ ਵੀ ਤੂੰ ਅੱਗੇ ਹੀ ਧਰੀ ਏ।
ਤੇ ਮੰਮੀ ਮੈਂ ਸਬਜ਼ੀ ਧਰਨ ਦੀ ਹਾਂ ਤੇ ਇੱਥੇ ਹੀ ਰੱਖਣੀ ਹੈ, ਧੋ ਕੇ ਰੱਖਣੀ ਹੈ। ਅੱਗੋਂ ਪਿੱਛੋਂ ਤੇ ਤੁਸੀਂ ਕਦੇ ਹੱਥ ਨਹੀਂ ਲਾਇਆ ਤੇ ਅੱਜ ਤੁਸੀਂ ਆਣ ਕੇ ਇਹਨੂੰ ਹੀ ਫੜਨਾ ਸੀ।
ਉਹੀ ਗੱਲ, ਕਰਮਾਂ 'ਚ ਸਤਾ ਹੁੰਦਾ ਵਾ, ਮੈਨੂੰ ਕੀ ਪਤਾ ਸੀ ਅੰਤਰੀ ਐਡੀ ਤਿੱਖੀ ਆ ਇਹ।
ਪਿੰਦਰ, ਬੜੀ ਤਿੱਖੀ ਮੰਮੀ ਇਹ, ਤੁਹਾਨੂੰ ਪਤਾ ਨਹੀਂ। ਪਿੰਦਰ, ਆਹ ਮੰਮੀ ਨੇ ਕਰਦ ਮਰਾ ਲਈ ਜੇ।
ਉਹ ਲੈ, ਉਹ ਮੰਮੀ ਤੁਸੀਂ ਕਰਨ ਦੇ ਹੋ ਭਲਾ?
ਵੇ ਕੁਝ ਵੀ ਨਾ ਪਿੰਦਰ, ਆਈ ਤੇ ਮੈਂ ਇੱਥੇ ਪਾਣੀ ਪੀਣ ਸਾਂ ਤੇ ਇੱਥੇ ਵੇਖ ਕੇ ਕਰ ਦੇ, ਮੈਂ ਕਿਹਾ ਸਾਫ਼ ਕਰਕੇ ਤੇ ਉੱਥੇ ਧਰਨੀ ਸਾੜਨੀ ਆ।
ਉਹ ਮੰਮੀ ਅੱਗ ਲੱਗੀ ਰਹਿਣ ਦੇ ਨਹੀਂ ਇੱਥੇ ਹੀ।
ਅੱਗੋਂ ਪਿੱਛੋਂ ਕਦੇ ਸਾਫ਼ ਨਹੀਂ ਕੀਤੀ ਤੇ ਅੱਜ ਇਹਨਾਂ ਨੇ ਸਾਫ਼ ਕਰਨੀ ਸੀ।
ਐਡੀ ਤਿੱਖੀ ਆ ਕਿਤੇ।
ਉਧਰ ਹੋਵੋ। ਅੰਬ ਕਿੰਨੀ ਡੂੰਗੀ ਵੱਜੀ ਵੇ ਓਏ। ਮੇਰੀ ਗੱਲ ਸੁਣ, ਪੱਟੀ ਕਰਵਾਉਣੀ ਪੈਣੀ ਆ।
ਕਰਵਾਓ ਫੇਰ, ਹੱਦ ਹੋਈ ਏ ਦੱਸ। ਅੱਗੋਂ ਪਿੱਛੋਂ ਕਦੇ ਹੱਥ ਨਹੀਂ ਲਾਇਆ ਤੇ ਅੱਜ ਇਹਨਾਂ ਨੇ ਕਰਦੀ ਸਾਫ਼ ਕਰਨੀ ਸੀ। ਹੋਰ ਇੰਨਾ ਕੰਮ ਕਰਨ ਵਾਲਾ ਪਿਆ, ਉਹ ਤੇ ਕੀਤਾ ਨਹੀਂ ਜਾਂਦਾ ਇਹਨਾਂ ਤੋਂ। ਪਖੰਡ ਕਰਦੇ ਇਹ ਵੀ।
ਮੰਮੀ ਇੱਥੇ ਬਵੋ ਤੇ ਮੈਂ ਬਟੂਆ ਫੜ ਲਿਆਵਾਂ ਤੇ ਪੱਟੀ ਕਰਵਾ ਕੇ ਲਿਆਈਏ।
ਪਿੰਦਰ ਮੇਰੀ ਸੁਣ ਗੱਲ, ਐਵੇਂ ਨਿਆਣਿਆਂ ਵਾਲੀਆਂ ਗੱਲਾਂ ਨਾ ਕਰ। ਨਾ ਉਹਨੂੰ ਆਹ ਉੱਥੇ ਸਰੋਂ ਦਾ ਮਾਸਾ ਕੁ ਤੇਲ ਪਾਏ ਤੇ ਵਿੱਚ ਹਲਦੀ ਪਾਏ ਤੇ ਅੰਦਰੋਂ ਲਿਆ ਕੋਈ ਟਾਕੀ ਤੇ ਮੈਂ ਪੱਟੀ ਬੰਨ੍ਹ ਲੈਣੀ ਆ, ਕੁਛ ਨਹੀਂ ਹੋ ਗਿਆ।
ਮੰਮੀ ਉਹ ਵੇਖੋ ਹਾਂ ਕਿੰਨਾ ਡੂੰਘ ਪਿਆ ਵਾ, ਲਹੂ ਵਗਣ ਡਿਆ, ਤੁਸੀਂ ਆਂਦੇ ਕੁਝ ਨਹੀਂ ਹੋਇਆ, ਦੋ ਤਿੰਨ ਟੈਂਕੇ ਲੱਗ ਜਾਣੇ ਨੇ ਜਿੰਨੀ ਕਰਦ ਵੱਜੀ ਤੁਹਾਡੇ।
ਵੇ ਨਹੀਂ, ਕੁਝ ਨਹੀਂ ਹੋਇਆ, ਗਰਮ ਗਰਮ ਤੇਲ ਲਾਵਾਂਗੀ ਹਲਦੀ ਵਾਲਾ ਤੇ ਝੱਟ ਰਮਾਨ ਆ ਜਾਣਾ ਮੈਂ।
ਮੰਮੀ ਏਦਾਂ ਨਾ ਜਿੱਦ ਕਰੋ, ਸਿਆਲੀ ਦਿਨ ਨੇ।
ਨਹੀਂ ਪਿੰਦਰ, ਤੂੰ ਮੇਰੀ ਮੰਨ, ਜਾ ਉਹਨੂੰ ਆਹ ਤੇਲ ਦੇ ਮਾਸਾ ਕੁ ਗਰਮ ਕਰਕੇ।
ਮੁੜ ਕੇ ਮੈਨੂੰ ਨਾ ਕਿਉਂ ਫਿਰ ਕੁਝ।
ਨਹੀਂ, ਤੈਨੂੰ ਨੀ ਮੈਂ ਕਹਿੰਦੀ, ਤੁਸੀਂ ਤੇ ਜਰਾ ਕੁ ਦੁੱਖ ਹੋਏ ਤੇ ਡਾਕਟਰਾਂ ਵੱਲ ਦੌੜਦੇ।
ਆਹੋ।
ਚੱਲ ਇਹ ਵੀ ਕੰਮ ਨਿਬੜਿਆ, ਜਿਹੜੀ ਪੈਲੀ ਉਹਨਾਂ ਨੂੰ ਦੇਣੀ ਸੀ ਮੈਂ ਕਦੇ ਵੀ ਨਹੀਂ ਦੇਣੀ, ਮੈਂ ਤੇ ਕੋਈ ਬਹਾਨਾ ਹੀ ਲਾਉਣਾ ਸੀ। ਇਹਨਾਂ ਨੂੰ ਕੀ ਪਤਾ ਨਿਆਣਿਆਂ ਨੂੰ, ਇਹ ਤੇ ਮੇਰੇ ਅੱਗੇ ਗਲ ਪਿਆ ਨਹੀਂ ਲੈਂਦਾ ਹੈਗਾ, ਮਾਰ ਤੇ ਲਈ ਤਾਂ ਪੀੜ ਬੜੀ ਹੋਣ ਡਈ। ਆਏ।
ਨਵਦੀਪ, ਤੇਲ ਫੜ ਤੇ ਹਲਦੀ ਪਾ, ਮਾਸਾ ਸਾੜ।
ਹਾਂਜੀ।
ਮੈਂ ਆਖਦਾ ਪੱਟੀ ਕਰਵਾ ਲਈ, ਇਹ ਤਾਂ ਨਹੀਂ ਮੰਨਣ ਦੇ।
ਪਿੰਦਰ, ਆਹ ਸਗੋਂ ਵਧੀਆ ਵਾ, ਵੇਖਿਓ ਨਾ ਝੱਟ ਸਹੀ ਹੋ ਜਾਣਾ ਵਾ। ਉਹਨਾਂ ਨੇ ਐਵੇਂ ਚੀਰ ਫਾੜ ਕਰਦੇ ਰਹਿਣਾ ਵਾ ਵੀ ਟੈਂਕੀ ਲਾ ਦਈਏ ਦਵਾ ਦਵਾ।
ਪਰ ਨਵਦੀਪ, ਕੱਟ ਵੇਖ ਕਿੰਨਾ ਏ।
ਵੇਖਿਓ ਹਾਂ ਕਿੰਨੀ ਛੇਤੀ ਫਰਕ ਪੈਂਦਾ ਇਹਦੇ ਨਾਲ।
ਤੂੰ ਵੀ ਐਵੇਂ ਹੀ ਇੱਥੇ ਰੱਖ ਛੜੀ।
ਹਾਏ ਹਾਏ, ਮੈਂ ਅੱਗੇ ਵੀ ਇੱਥੇ ਰੱਖਦੀ ਆ, ਮੰਮੀ ਕਿਹੜੇ ਨਿਆਣੇ ਆ।
ਆ ਵੀ ਪਾ ਲਾ ਮਾਸਾ।
ਆਹ ਨਾਲੇ ਬਣ ਗਏ ਜੇ ਚੌਲ ਵੀ ਖਾ ਲਓ।
ਉਹ ਚੌਲ ਖਾਦੇ ਜਾਂਦੇ, ਕੋਈ ਨਾ ਕੋਈ ਵਿਪਤਾ ਪਈ ਰਹਿੰਦੀ ਏ।
ਕਦੋਂ ਦੇ ਮੰਗਣ ਡਏ। ਬੜੀ ਹੈ ਨਾ?
ਪਾ ਲਾ ਮਾਸਾ ਕੁ।
ਇੰਨੀ ਕੁ ਪਾਣਾ ਹੋਰ?
ਹੂੰ, ਚੱਲ ਮੈਂ ਲੱਭਾਂ ਕੋਈ ਉੱਥੋਂ, ਜਾ ਤੂੰ ਕੱਪੜਾ ਵੇਖਾਂ ਕੋਈ। ਹਾਂ, ਮੈਂ ਖਲੋਨਾ ਚ ਲਾਗੇ।
ਆ ਮੇਰਾ ਹੱਥ ਜੀ।
ਚਮਚੇ ਕਿੱਥੇ ਨੇ?
ਹੁਣ ਚੰਗੀ ਕਰਨਾ ਇਦਾਂ ਹੀ ਹੋ ਜਾਣਾ ਵਾ।
ਮਾੜਾ ਜਿਹਾ ਮੈਂ ਕਿਹਾ ਮਾਰਦਾ ਵਿੱਚ।
ਆਹ ਵੇਖੋ ਮੰਮੀ, ਠੀਕ ਸਰ ਜੂਗਾ ਇਹਦੇ ਨਾਲ?
ਆਹੋ, ਕੱਪੜਾ ਤੇ ਲਾਈ ਹੈ ਤੇ ਕੈਂਚੀ ਵੀ ਲਿਆ, ਥੋੜਾ ਜਿਹਾ ਕੱਟ ਕੇ ਨਾ ਤੇ ਉਹਦੇ ਵਿੱਚ ਪਾਉਣਾ ਹੈ।
ਠੀਕ ਲਿਆਉਂਦੀ ਹਾਂ।
ਹੋ ਹੀ ਗਿਆ ਈ। ਕਦੇ ਨਾ ਫੜਾ ਹੁਣ ਇਹਨੂੰ। ਕਿੱਦਾਂ ਬੰਨਣਾ ਇਹਨੂੰ ਹੁਣ?
ਹਾਂ, ਥੋੜਾ ਜਿਹਾ ਕੱਟਣਾ ਵੇ ਇਹਨੂੰ, ਥੋੜਾ ਜਿਹਾ ਹੀ।
ਇੰਨਾ ਕੁ ਕੱਢਦਾ?
ਹਾਂ, ਬੜਾ ਇੰਨਾ ਹੀ। ਇਹਦੇ ਵਿੱਚ ਭਿਉਂਦੇ ਇਹਨੂੰ।
ਹਾਂ ਪਿੰਦਰ, ਇੱਕ ਸਿੱਧਾ ਸਿੱਧਾ ਕੱਟੋ। ਮੰਮੀ ਤੁਸੀਂ ਵੀ ਨਾ ਕੋਈ ਨਾ ਕੋਈ ਬਿਪਤਾ ਪਾ ਹੀ ਲੈਂਦੇ ਹੋ।
ਐਵੇਂ ਪੰਗਾ ਲੈਂਦੇ ਹੀ ਰਹਿੰਦੇ ਕੋਈ ਨਾ।
ਇਹ ਮੈਨੂੰ ਕੀ ਪਤਾ ਸੀ, ਮੈਂ ਕਿਹਾ ਫੜ ਕੇ ਤੇ ਪਰਾਂ ਧਰਨੀ ਆ, ਅੱਗ ਲੱਗਣੀ ਤਾਂ ਮੈਨੂੰ ਕੀ ਪਤਾ, ਮੈਂ ਕਿਹੜੀਆਂ ਰੋਜ਼
ਆਹ ਪਤਾ ਕਿਉਂ ਨਹੀਂ ਮੰਮੀ? ਮੈਨੂੰ ਸ- ਮੈਨੂੰ
ਗਰਮ ਬੜਾ।
ਸਬਜ਼ੀਆਂ ਕੱਟਣੀ।
ਤਾਂ ਇਹ ਸਮਝ ਨਹੀਂ ਆਉਂਦੀ, ਇੱਥੇ ਵੱਜਣੀ ਸੀ ਭਲਾ।
ਮੰਮੀ ਛੇਤੀ ਕਰੋ, ਗਰਮ ਬੜਾ ਜੇ।
ਅਬ ਕਰੋ ਵੱਜਣ।
ਗਰਮ ਗਰਮ ਹੀ ਰੱਖਣਾ ਹੈ ਨਾ?
ਹਾਂ, ਗਰਮ ਗਰਮ ਹੀ।
ਮੰਮੀ, ਜ਼ਿਆਦਾ ਤਾਂ ਨਹੀਂ ਗਰਮ?
ਚਲੋ ਪਿੰਦਰ।
ਨਹੀਂ ਪਿੰਦਰ, ਨਹੀਂ ਗਰਮ ਹੈਗਾ। ਆ ਵੇਖੀ ਦੋ ਤਿੰਨ ਵਾਰ ਤੂੰਬਾ ਬੱਧਾ ਤੇਰੇ ਮਾਣ ਆ ਜਾਣਾ।
ਉਦਾਂ ਨਾ ਮੰਮੀ, ਆ ਤੁਸੀਂ ਕੱਪੜਿਆਂ ਨੂੰ ਲਾਉਣ ਦਾ ਥਾਂ ਵਾ ਤੇਲ ਜਿਹਾ ਕਿ ਨਹੀਂ ਨਵਦੀਪ?
ਕੋਈ ਗੱਲ ਨਹੀਂ ਪਿੰਦਰ।
ਵੇ ਕੋਈ ਨੀ, ਤੁਹਾਨੂੰ ਕੀ ਪਤਾ, ਵੇਖੀ ਝੱਟ ਰਮਾਨ ਆ ਜਾਣਾ ਦਿਹਾੜੀ ਡੰਗ ਜੀ।
ਇੱਕ ਉੱਪਰ ਹੋਰ ਬੰਨੋ ਹਾਂ।
ਹੂੰ
ਤੇ ਡਾਕਟਰ ਕੋਲ ਵੀ ਜਾਂਦੇ ਤੇ ਉਹਨਾਂ ਦੋ ਤਿੰਨ ਸੌ ਰੁਪਈਏ ਤੋਂ ਘੱਟ ਨਹੀਂ ਸੀ ਲੈਣਾ, ਭਾਵੇਂ ਉਹਨਾਂ ਇੱਕੋ ਪੱਟੀ ਕਰਨੀ ਸੀ।
ਸਭ ਤੋਂ ਵੱਡੀ ਗੱਲ ਵੀ ਪੈਸੇ ਨਹੀਂ ਦੇਣੇ ਹਨਾ, ਦੋ ਤਿੰਨ ਸੌ ਲੈ ਲੈਣਾ, ਪਤਾ ਨਹੀਂ ਕਿੰਨੇ ਕੁ ਲੈ ਲੈਣੇ ਸੀ ਉਹਨੇ।
ਵੇ ਬੰਨ ਗਾ, ਮੇਰੇ ਪੀੜ ਹੋਣ ਡਈ ਆ, ਵੇਖੀ ਹਾਂ ਸ਼ਾਮਾਂ ਤੱਕ ਫਰਕ ਪੈ ਜਾਣਾ ਵਾ।
ਠੀਕ ਆ।
ਤੇਰੇ ਕੋਲ ਉਂਝ ਹੀ ਪੈਸੇ ਪਿੰਦਰ ਜ਼ਿਆਦਾ ਨੇ।
ਉਹ ਜ਼ਿਆਦਾ ਤੇ ਨਹੀਂ ਮੰਮੀ, ਹੁਣ ਦਵਾਈ ਜਿਹੜੀ ਲੈਣੀ ਉਹ ਲੈਣੀ ਤੇ ਏਦਾਂ ਕਰੀਏ, ਟੀਕਾ ਮੰਮੀ ਲਵਾ ਹੜੋ ਇੱਕ, ਬੱਦਲਵਾਈ ਜੀ ਹੈਗੀ ਏ।
ਹੂੰ, ਚੱਲ ਉਹ ਵੇਖ ਲੈਨੇ ਆ।
ਆਹੋ, ਠੀਕ ਹੈ ਹਨਾ।
ਹਾਂ ਠੀਕ ਹੈ, ਹੁਣ ਇਹ ਫਰਕ ਪੈ ਜਾਣਾ। ਐਵੇਂ ਦਿਲ ਛੱਡ ਜਾਂਦਾ ਮਾੜੀ ਜੀ ਗੱਲ ਤੇ, ਇੰਨੇ ਇੰਨੇ ਜ਼ਖਮ ਹੋ ਜਾਂਦੇ ਨੇ ਤਾਂ ਨਹੀਂ ਕਿਤੇ ਕੋਈ ਪਰਵਾਹ ਕਰੀਦੀ।
ਪਰ ਨਹੀਂ ਮੰਮੀ, ਫੇਰ ਵੀ।
ਹੈਲੋ ਪਿੰਦਰ, ਕਦੋਂ ਕੁ ਪਹੁੰਚੋਗੇ? ਕੀ ਲੈ, ਭੂਆ ਨੂੰ ਤਾਂ ਸਾਈਨ ਵੀ ਨਹੀਂ ਕਰਨੇ ਆਉਂਦੇ।
ਉਹ ਯਾਰ ਉਹ ਤੇ ਗੱਲ ਹੈਗੀ ਆ, ਪਰ ਹੁਣ ਦੱਸ ਫੇਰ ਅੱਗੇ ਛੁੱਟੀਆਂ ਨੇ, ਫੇਰ ਲੰਮੇ ਦਾ ਲੰਮਾ ਕੰਮ ਪੈ ਜਾਣਾ ਯਾਰ। ਉਹ ਪਿੰਦਰ ਉਹ ਤੇ ਗੱਲ ਤੇਰੀ ਠੀਕ ਆ ਯਾਰ, ਪਰ ਵੇ ਹੁਣ ਮਜਬੂਰੀ ਆ, ਕੀ ਕਰੀਏ ਯਾਰ। ਉਹ ਨਹੀਂ ਯਾਰ ਹਾਲੇ ਤੱਕ ਕਾਹਦਾ ਹੋਣਾ ਵਾ, ਲੋੜ ਤੇ ਆਪਾਂ ਨੂੰ ਆ, ਉੱਥੇ ਜਾਂਦੇ ਭੂਆ ਜੀ ਦੇ ਤਾਦੀ ਸਾਰਿਆਂ ਦੇ ਸਾਈਨ ਹੋਣੇ ਸੀ। ਚੱਲ ਠੀਕ ਆ ਯਾਰ, ਮੈਂ ਬਾਅਦ ਚ ਕਰਦਾ ਹਾਂ। ਠੀਕ ਹੈ ਠੀਕ ਹੈ। ਲੈ ਕੋਈ ਹਾਲ ਨਹੀਂ ਯਾਰ, ਕੱਲ ਉਦਾਂ ਢਿੱਲ ਮਾਠੀ, ਹੁਣ ਆਂਦੇ ਆ ਵੀ ਅੰਗੂਠਾ ਵੱਢਿਆ ਗਿਆ ਵਾ। ਕੀ ਕਰੇਗਾ ਬੰਦਾ, ਮੈਨੂੰ ਲੱਗਦਾ ਇਹਦਾ ਕੰਮ ਸਿਰੇ ਨਹੀਂ ਚੜਨਾ ਹੈਗਾ। ਹੁਣ ਗੁਰਲੀਨ ਨੂੰ ਜਾ ਕੇ ਦੱਸਿਆ ਤੇ ਗੁਰਲੀਨ ਨੇ ਫੇਰ ਬੁੜਬੁੜ ਕਰਨਾ ਹੀ। ਕਿੰਨੇ ਕੁ ਮੈਂ ਭੂਆ ਦੇ ਪੋਚੇ ਮਾਰਾਂ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਹੈਗੀ ਕੀ ਕਵਾਂ ਹੁਣ ਮੈਂ।
ਉਹਨਾਂ ਕਹਿਣਾ ਚੰਗੇ ਸ਼ਦਾਈ ਬਣਾਉਣ ਡਏ ਨੇ ਸਾਨੂੰ।
ਕੀ ਆਂਦਾ ਲਵ?
ਮੰਮੀ ਉਹਨੇ ਕਹਿਣਾ ਹੁਣ ਮੈਂ ਦੱਸਤਾ ਵੀ ਆਹ ਗੱਲ ਬਣੀ ਏ।
ਤੇ ਪਿੰਦਰ ਮੈਂ ਜਾਣ ਬੁੱਝ ਕੇ ਮਾਰੀ, ਮੈਂ ਤੇ ਫੜ ਕੇ ਸਗੋਂ ਪਰਾਂ ਧਰਨ ਲੱਗੀ ਆ। ਮੈਨੂੰ ਕੀ ਪਤਾ ਸੀ ਅੰਗੂਠੇ ਤੇ ਅੱਗ ਲੱਗਣੀ ਵੱਜਣੀ ਹੈ। ਹੁਣ ਮੈਨੂੰ ਕਿਹੜੀ ਜਾਚ ਹੈ ਸਾਈਨ ਕਰਨ ਦੀ, ਲੱਗਣਾ ਵੀ ਅੰਗੂਠਾ ਹੀ ਸੀ।
ਪਰ ਮੰਮੀ ਫੇਰ ਵੀ ਵਿਚਾਰੇ ਕੱਲ ਵੀ ਆਏ, ਹੁਣ ਫੇਰ ਬਿਪਤਾ ਪਈ ਉਹਨਾਂ ਨੂੰ ਉਹ ਕਰਨ। ਹੁਣ ਕਵਲ ਆਣ ਕੇ ਬੈਠੀ, ਉਹਦੇ ਸਹੁਰੇ ਕੀ ਆਖਣਗੇ? ਉਹਨਾਂ ਕਹਿਣਾ ਵੀ ਚੰਗੇ ਰਿਸ਼ਤੇਦਾਰ ਨੇ ਤੁਹਾਡੇ।
ਉਹਨਾਂ ਤੇ ਮੇਰੀ ਸੁਣ ਗੱਲ, ਉਹਨਾਂ ਨੇ ਆਖਣਾ ਬਿਪਤਾ ਪਾਈ ਤੇ ਮੈਂ ਬਿਪਤਾ ਜਾਣ ਬੁੱਝ ਕੇ ਪਾਈ ਏ। ਮੈਨੂੰ ਕੀ ਪਤਾ ਸੀ, ਅੱਗੇ ਪਿੱਛੇ ਮੈਂ ਕਦੀ ਕੋਈ ਕੰਮ ਨਹੀਂ ਕੀਤਾ। ਮੈਂ ਫੜ ਕੇ ਤੇ ਪਰਾਂ ਧਰ ਛੱਡਣੀ। ਵੱਜ ਵੀ ਅੰਤਰੀ ਉੱਥੇ ਹੀ ਗਈ ਏ ਜਿੱਥੇ ਅੰਗੂਠਾ ਲੱਗਣਾ ਸੀ।
ਮੈਂ
ਚੱਲ ਕੋਈ ਨਹੀਂ, ਉਹਨਾਂ ਨੂੰ ਆਖੀ ਹੁਣ ਫੇਰ ਕਿਸੇ ਦਿਨ ਦਾ ਕਰ ਲੈਣ।
ਆਹੋ ਹੁਣ ਕੱਲ ਵੀ ਕੀਤਾ, ਅੱਜ ਫੇਰ ਕਹਿਣਗੇ ਕੱਲ ਨੂੰ ਕਰਾਂਗੇ। ਐਡੇ ਵਾਧੂ ਨੋਟ ਆਏ ਨੇ ਉਹਨਾਂ ਕੋਲ ਹਨਾ।
ਤੇ ਤੂੰ ਮੇਰੇ ਐਵੇਂ ਗਲ ਪਈ ਜਾਣ ਡਿਆ ਵਾਂ।
ਉਹ ਮੰਮੀ ਗੱਲ ਪੈਣ ਦੀ ਨੀ ਗੱਲ ਹੈਗੀ।
ਉਹਨਾਂ ਨੇ ਕੀ ਆਖਣਾ, ਇਹ ਉਂਝ ਹੀ।
ਗੁਰਲੀਨ ਕਿੱਥੇ ਆ?
ਚਲੋ ਚਲੋ ਚੱਲੀਏ, ਆ ਗਈ ਬੱਸ ਮੈਂ। ਜਾਣਾ ਨਹੀਂ? ਕਿੱਥੇ ਬੈਠੇ ਫਿਰਦੇ ਹੋ?
ਯਾਰ ਜਾਣਾ ਕਿੱਥੇ ਆ, ਕੀ ਤੈਨੂੰ ਮੈਂ ਦੱਸਾਂ। ਪਿੰਦਰ ਨੂੰ ਮੈਂ ਫੋਨ ਕੀਤਾ ਸੀ ਵੀ ਛੇਤੀ ਆਓ, ਉਹਨੇ ਅੱਗੋਂ ਹੋਰ ਹੀ ਕੁਛ ਸੁਣਾਤਾ ਈ। ਉਹ ਬਹਿ ਇੱਥੇ, ਤੈਨੂੰ ਮੈਂ ਦੱਸਾਂ।
ਕੀ ਸੁਣਾਤਾ ਹੁਣ?
ਭੂਆ ਨੇ ਤਾਂ ਅੰਗੂਠਾ ਵਢਾ ਲਿਆ ਵਾ ਤੇ ਹੁਣ
ਜਾਣ ਬੁੱਝ ਕੇ ਭੂਆ ਨੇ ਇਹ ਗੱਲ ਕੀਤੀ ਆ। ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ ਸੀ ਵੀ ਭੂਆ ਦਾ ਦਿਲ ਨਹੀਂ ਕਰਦਾ, ਤੁਹਾਨੂੰ ਪੁੱਛ ਲਓ।
ਯਾਰ ਇਹਨਾਂ ਗੱਲਾਂ ਦਾ ਮੈਨੂੰ ਨਹੀਂ ਪਤਾ, ਮੈਨੂੰ ਤਾਂ ਕੁਝ ਨਹੀਂ ਸੁੱਝਣ ਡਿਆ ਵੀ ਉੱਥੇ ਹੁਣ ਦੱਸ ਕੀ ਕਰਾਂਗੇ। ਭਾਜੀ ਨੇ ਵੀ ਕਹਿਣਾ ਵਾ ਤੇ ਪਟਵਾਰੀ ਨੂੰ ਵੀ ਉੱਥੇ ਕੀ ਜਵਾਬ ਦੇਵਾਂਗੇ ਹੁਣ।
ਰੋਜ਼ ਰੋਜ਼ ਪੈਸੇ ਭਰਨੇ ਸੌਖੇ ਪਏ ਆ? ਅੱਜ ਜਿਹੜੀ ਗੱਡੀ ਕੀਤੀ ਉਹ ਸੌਖੀ ਆ? ਕਰ ਜਾਣਾ ਸੀ ਗੱਡੀ ਤੇ।
ਦੱਸ ਹੁਣ ਕੀ ਜਾ ਕੇ ਮੂੰਹ ਅੱਗੇ ਵਿਖਾਲਾਂਗੇ, ਅਗਲੇ ਸਾਡੇ ਲਈ ਵਿਹਲੇ ਬੈਠੇ ਆ।
ਮੇਰੀ ਗੱਲ ਕਰਾਓ ਭੂਆ ਨਾਲ, ਲਿਆਓ ਮੈਂ ਫੋਨ ਕਰਾਂ ਨੂੰ।
ਤੂੰ ਹੁਣ ਕੀ ਕਰਕੇ ਕਰਨਾ ਵਾ? ਹੁਣ ਜਿਹੜਾ ਕੰਮ ਹੋ ਗਿਆ ਹੋ ਗਿਆ, ਹੁਣ ਉਹਦੇ ਵਿੱਚ ਕੀ ਕਰਨਾ ਹੁਣ ਅਗਲੇ ਜਿੱਥੇ ਕੰਮ ਤੇ ਸਾਰਾ ਅੰਗੂਠੇ ਦਾ ਸੀ।
ਕੋਈ ਗੱਲ ਨਹੀਂ, ਤੁਸੀਂ ਫੋਨ ਫੜਾਓ, ਮੈਂ ਆਪੇ ਵੀ ਕਰ ਕੇ ਫਿਰ ਪੁੱਛਣੀ ਕੀ ਕਰਨਾ।
ਉਹ ਮੇਰੀ ਗੱਲ ਸੁਣ, ਅੱਗੇ ਮੈਨੂੰ ਹੋਰ ਹੋਰ ਨਾ ਬਿਪਤਾ ਕੋ ਪਾ ਦੀ ਹੈਗਾ ਗੁੱਸੇ ਦੇ ਵਿੱਚ।
ਲਾ ਮੇਰੀ ਸੁਣ ਲਓ ਗੱਲ, ਤੁਸੀਂ ਫੋਨ ਫੜਾਉਣਾ ਕਿ ਮੈਂ ਕਵਲ ਦੇ ਫੋਨ ਤੋਂ ਕਰ ਲਾਂ?
ਓਏ ਚੱਲ ਆਲਾ ਫੋਨ ਕਰ ਲਾ, ਗੱਲ ਜਿਹੜੀ ਕਰਨੀ ਆ, ਪਰ ਮੈਂ ਤੈਨੂੰ ਆਨਾ ਵਾ ਵੀ ਗੁੱਸੇ ਵਿੱਚ ਐਵੇਂ ਵੱਧ ਘੱਟ ਗੱਲ ਬਹੁਤੀ ਨਾ ਕਰਦੀ ਮੂੰਹ। ਹੁਣ ਇੱਕ ਤਾਂ ਇੱਧਰ ਨੁਕਸਾਨ ਹੋਇਆ ਵਾ, ਪਤਾ ਨਹੀਂ ਹੁਣ ਇਹ ਕੰਮ ਕਦੋਂ ਹੋਣਾ, ਕੱਲ ਹੋਣਾ ਕਿ ਛੇ ਮਹੀਨੇ ਹੋਣਾ ਕਿ ਸਾਲ ਨੂੰ ਹੋਣਾ, ਤੇ ਹੋਰ ਨਾ ਕੋਈ ਬਿਪਤਾ ਵਿੱਚ ਪਾ ਦੀ।
ਹਾਏ ਹਾਏ, ਇਹ ਕਿਹਦਾ ਆ ਗਿਆ ਈ ਹੁਣ? ਹੈਲੋ।
ਭੂਆ ਤੇਰੇ ਵਾਲੀ ਤਾਂ ਹੋਈ ਹੱਦ, ਏਦਾਂ ਵੀ ਕੋਈ ਕਰਦਾ ਜਿੱਦਾਂ ਤੂੰ ਸਾਡੇ ਨਾਲ ਕਰਨ ਡਈ ਆ? ਤੁਸੀਂ ਤਾਂ ਸਾਨੂੰ ਸ਼ਦਾਈ ਬਣਾਉਂਦੇ ਹੋ।
ਹਾਏ ਹਾਏ, ਨਾ ਸੱਤ ਨਾ ਕਿ ਸੱਤ, ਮੈਂ ਤੁਹਾਨੂੰ ਕੀ ਕਹਿਣ ਡਈ ਆਂ? ਤੂੰ ਤਾਂ ਗਾਲੀ ਪੈ ਗਈ ਏ ਮੇਰੇ।
ਗੱਲ ਪੈਣ ਵਾਲੀ ਕਿਹੜੀ ਭੂਆ ਗੱਲ ਆ? ਰੋਜ਼ ਰੋਜ਼ ਉੱਥੇ ਜਾਣਾ ਐਵੇਂ ਪਿਆ ਵਾ? ਅਸੀਂ ਕੱਲ ਵੀ ਗਏ, ਅੱਜ ਵੀ ਗਏ, ਅੱਗੋਂ ਪਿੱਛੋਂ ਨਹੀਂ ਤੁਹਾਨੂੰ ਕੁਝ ਹੁੰਦਾ, ਹੁਣ ਹੀ ਹੋਣਗਾ ਸੀ।
ਤੇ ਮੇਰੀ ਸੁਣ ਗੱਲ, ਮੈਂ ਕਿਹੜੇ ਜਾਣ ਬੁੱਝ ਕੇ ਮਾਰੀ ਏ? ਮੈਂ ਤੇ ਧਰਨ ਲੱਗੀ ਹਾਂ ਉੱਥੇ ਤੇ ਵੱਜ ਗਈ ਏ, ਜੋ ਤੂੰ ਮਰਜ਼ੀ ਸਮਝ ਲੈ।
ਮੈਨੂੰ ਭੂਆ ਮੈਨੂੰ ਏਦਾਂ ਲੱਗਣ ਡਿਆ ਜਿੱਦਾਂ ਨਾ ਤੁਸੀਂ ਜਾਣ ਬੁੱਝ ਕੇ ਕਰਨ ਡੇ ਸੀ, ਤੇ ਜੇ ਇਹ ਗੱਲ ਹੀ ਤੁਸੀਂ ਪਹਿਲਾਂ ਦੱਸ ਦਿੰਦੇ, ਪੈਲੀ ਨਹੀਂ ਦੇਣੀ, ਇਹਨੇ ਪਖੰਡ ਕਰਨ ਦੀ ਕੀ ਜ਼ਰੂਰਤ ਸੀ?
ਆ ਹੈ ਗੁਰਲੀਨ, ਥੋੜਾ ਜਿਹਾ ਹਿਸਾਬ ਨਾਲ ਬੋਲ। ਮੈਂ ਤੁਹਾਨੂੰ ਕਦੋਂ ਕਿਹਾ ਵੀ ਮੈਂ ਤੁਹਾਨੂੰ ਪੈਲੀ ਨਹੀਂ ਦੇਣੀ? ਤੁਹਾਡੀ ਆ ਪੈਲੀ।
ਜੇ ਇਹ ਗੱਲ ਹੀ ਤੇ ਫਿਰ ਕੱਲ ਤੁਸੀਂ ਆਏ ਕਿਉਂ ਨਹੀਂ? ਕੱਲ ਵੀ ਤੁਸੀਂ ਪੱਜ ਬਣਾ ਲਿਆ ਤਾਂ ਅੱਜ ਵੀ ਤੁਸੀਂ ਪੱਜ ਬਣਾ ਲਿਆ। ਤੁਹਾਡੇ ਮਨ ਵਿੱਚ ਕੋਈ ਬੇਈਮਾਨੀ ਹੈਗੀ ਤੇ ਤਾਂ ਹੀ ਤੁਸੀਂ ਏਦਾਂ ਕਰਨ ਡੇ ਸੀ। ਤੁਸੀਂ ਸਿੱਧਾ ਹੀ ਕਹੋ ਹਾਂ ਵੀ ਪੈਲੀ ਨਹੀਂ ਦੇਣੀ ਤੁਹਾਨੂੰ।
ਚੱਲ ਜੇ ਏਦਾਂ ਹੀ ਹੈ ਨਾ ਤੇ ਫਿਰ ਇਹੋ ਗੱਲ ਹੈ, ਮੈਂ ਨਹੀਂ ਕਰਾਉਣੀ ਤੁਹਾਡੇ ਨਾਲ ਪੈਲੀ।
ਚਲੋ ਠੀਕ ਆ, ਤੁਹਾਡੇ ਮੂੰਹੋਂ ਇਹੋ ਸੁਣਨਾ ਸੀ ਮੈਂ। ਕਿਉਂ ਮੈਂ ਆਖਿਆ ਸੀ ਨਾ ਵੀ ਭੂਆ ਨੇ ਨਹੀਂ ਪੈਲੀ ਦੇਣੀ।
ਉਹ ਤੈਨੂੰ ਕਿਹਾ ਇਹਨਾਂ ਇਹਨੇ ਉਹ ਛੇ ਪੰਜ ਨਾ ਕਰ ਗੱਲ, ਹੁਣ ਲੈ ਲਈ ਉਹ ਪੈਲੀ? ਕਿਤੇ ਨਹੀਂ ਪੈਲੀ ਨਾਲ ਚੱਲੀ।
ਲੈ ਤੇ ਨਹੀਂ ਲਈ ਭੂਆ ਨੂੰ, ਗੱਲਾਂ ਤੇ ਮੈਂ ਸੁਣਾ ਹੀ ਦਿੱਤੀਆਂ ਨਾ।
ਉਹ ਗੱਲਾਂ ਸੁਣਾਉਣ ਦੀ ਗੱਲ ਨਹੀਂ ਹੁੰਦੀ ਹੈਗੀ। ਪੈਲੀ ਕਿਤੇ ਨਾਲ ਚੱਲੀ ਕਿ ਭੂਆ ਸਿਰ ਤੇ ਚੁੱਕ ਕੇ ਲੈ ਚੱਲੀ? ਇੱਥੇ ਰਹਿਣੀ ਸੀ ਸਾਰਾ ਕੁਝ।
ਤੁਸੀਂ ਤੇ ਕਹਿਣ ਡੇ ਵੀ ਜੋ ਮੈਂ ਕਹਾਂਗਾ ਭੂਆ ਮੇਰੀ ਨੇ ਉਹ ਕਰਨਾ, ਕੀਤਾ ਨਹੀਂ ਉਹਨਾਂ।
ਓਹੋ ਗੁਰਲੀਨ, ਮੈਂ ਤੈਨੂੰ ਇਹ ਕਿਹਾ ਵਾ ਨਾ ਕਿ ਇਹ ਗੱਲ ਦੀ ਐਵੇਂ ਟੈਨਸ਼ਨ ਨਾ ਲੈ, ਰੇ ਮਸਲੇ ਦਾ ਹੱਲ ਹੁੰਦਾ ਵਾ। ਆਪਾਂ ਇਦਾਂ ਕਰਦੇ ਆਂ, ਕਵਲ ਨੂੰ ਨਾਲ ਖੜਦੇ ਆਂ, ਉਹਦੇ ਲਈ ਪੈਲੀ ਨਾ ਕਰਾਉਂਦੇ ਆ ਤੇ ਭੂਆ ਵਾਲੀ ਜਿਹੜੀ ਆ ਸਾਲ ਠਹਿਰ ਕੇ ਕਰਾ ਲਾਂਗੇ। ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਇਦਾਂ ਕਰ ਲਈਏ, ਪਰ ਤੂੰ ਆਨੀ ਆ ਵੀ ਨਹੀਂ ਨਹੀਂ, ਇਕੱਠਾ ਹੀ ਸਾਰਾ ਕੁਝ ਇੱਕੋ ਵਾਰੀ ਕਰ ਲਈਏ।
ਤੇ ਇਕੱਠਿਆਂ ਫਾਇਦਾ ਨਹੀਂ ਸੀ, ਬਾਅਦ ਚ ਵੀ ਖੱਜਲ ਖਰਾਬੀਆਂ ਕਰਨੀਆਂ ਸੀ।
ਉਹ ਖੱਜਲ ਖਰਾਬੀਆਂ ਕਰਨੀਆਂ ਤਾਂ ਹੁਣ ਨਹੀਂ ਪੈ ਗਈ, ਜਿਹੜੀ ਕਰਮਾਂ ਦੀ ਉਹ ਪੈ ਹੀ ਜਾਣੀ ਆ, ਤੇ ਜਿਹੜਾ ਗੁਰੂ ਰਾਮਦਾਸ ਨੇ ਕਰਮਾਂ 'ਚ ਲਿਖਿਆ ਨਾ ਉਹ ਸਾਨੂੰ ਮਿਲ ਹੀ ਜਾਣਾ, ਕੋਈ ਖੋਹ ਨਹੀਂ ਸਕਦਾ।
ਉਹ ਨਹੀਂ ਤੁਹਾਨੂੰ ਪੈਲੀ ਮਿਲਣੀ, ਭਾਵੇਂ ਦੋਵਾਂ ਨੂੰ ਤੇ ਭਾਵੇਂ ਚੌਵਾਂ ਸਾਲਾਂ ਨੂੰ ਕਹੋ, ਉਹ ਨਹੀਂ ਜੀ ਮਿਲਣੀ।
ਉਹ ਐਵੇਂ ਨਾ ਐਵੇਂ ਟੈਨਸ਼ਨ ਲਿਆ ਕਰ ਹੈਗਾ। ਭੂਆ ਪਹਿਲੀ ਗੱਲ ਤੇ ਇਦਾਂ ਦੀ ਹੈ ਨਹੀਂ ਆ, ਤੇ ਜੇ ਕਿਤੇ ਇਦਾਂ ਦੀ ਮਾੜੀ ਘੜੀ ਆ ਵੀ ਜਾਊਗੀ ਤੇ ਮੈਨੂੰ ਪਤਾ ਪਿੰਦਰ ਤੇ ਭਾਬੀ ਨਾਲ ਕਦੇ ਵੀ ਇਦਾਂ ਹੋਣ ਨਹੀਂ ਦਿੰਦੇ, ਉਹਨਾਂ ਨੇ ਸਾਡੇ ਪੱਖ ਦੀ ਗੱਲ ਕਰਨੀ ਆ।
ਹਜੇ ਵੀ ਭੂਆ ਨੇ ਇੰਨਾ ਕੁਝ ਕੀਤਾ, ਜਾਣ ਕੇ ਉਹ ਬਿਮਾਰ ਪਈ, ਜਾਣ ਕੇ ਉਹਨੇ ਮੇਰੇ ਸਾਹ ਨਾਲ ਕੱਟ ਲਾਇਆ ਹੋਣਾ, ਹਜੇ ਵੀ ਭੂਆ ਦੇ ਗੁਣ ਗਾਉਂਦੇ। ਤੁਹਾਡੇ ਤੇ ਪਤਾ ਨਹੀਂ ਉਹਨੇ ਕੀ ਮੱਥੇ ਤੇ ਧੂੜਿਆ ਵਾ।
ਗੁਰਲੀਨ ਨੂੰ ਦੱਸ ਭੂਆ ਨਾਲ ਜਾ ਕੇ ਕੀ ਮੈਂ ਲ- ਲੜਾਂ ਉਹਨਾਂ? ਚੰਗੇ ਲੱਗੀਦਾ ਇਦਾਂ ਜਾ ਕੇ ਵੀ ਹੁਣ ਜਿੱਦਾਂ ਤੂੰ ਕਰਨ ਡਈ ਆ ਵੀ ਹੁਣੇ ਜਾਈਏ ਲੜਾ ਲੜਾ ਕਰੀਏ, ਨਾਲੇ ਉੱਥੇ ਤਮਾਸ਼ਾ ਨਾਲੇ ਇੱਥੇ ਤਮਾਸ਼ਾ।
ਪਲਕ, ਜੇ ਹੁਣ ਕਿਸੇ ਪਾਸੇ ਗਈ ਨਾ ਤੇ ਪੁੱਤ ਤੈਨੂੰ ਕੁੱਟ ਪੈ ਜਾਣੀ ਆ। ਤੈਨੂੰ ਦੱਸਿਆ ਤੇ ਸਹੀ ਸੀ ਵੀ ਸ਼ਹਿਰ ਜਾਣਾ ਵਾ, ਨਾਲੇ ਨਾ ਚੀਜ਼ੀ ਲੈ ਕੇ ਦਵਾਂਗੇ। ਹੁਣ ਨਹੀਂ ਜਾਣਾ, ਉੱਥੇ ਇੱਕ ਥਾਂ ਬਹਿ ਜਾਓ, ਠੀਕ ਹੈ ਨਾ? ਸਤਾਈ ਦਾ ਨਹੀਂ ਹੋਈਦਾ।
ਜੇ ਭਾਜੀ ਦਾ ਫੋਨ ਆਇਆ ਤਾਂ ਉਹਨਾਂ ਨੂੰ ਕੀ ਦੱਸੋਗੇ ਵੀ ਸਾਡਾ ਨਹੀਂ ਸਾਰਾ ਕੰਮ ਹੋਇਆ, ਵੀ ਭੂਆ ਉੱਥੇ ਆਈ ਨਹੀਂ ਸਾਡੀ?
ਚੱਲ ਇੱਥੇ ਬਹਿ ਜਾ।
ਵੀਰ ਨੂੰ ਤੇ ਭਾਬੀ ਨੂੰ ਕੀ ਹੋਇਆ ਵਾ? ਇਹ ਕਦ ਲਈ ਦੇ ਨੇ ਲੜਨ? ਵੇਖਾਂ ਜਾ ਕੇ ਭਲਾ।
ਤੂੰ ਐਵੇਂ ਨਾ ਟੈਨਸ਼ਨ ਨਾ ਲੈ, ਜੋ ਮੈਂ ਕਹਿਣਾ ਹੋਊਗਾ ਆਪੇ ਕਹਿ ਦਾਂਗਾ। ਤੇ ਬਾਕੀ ਇੱਕ ਗੱਲ ਹੋਰ, ਆਪਾਂ ਕਵਲ ਦੇ ਨਾਲ ਲੈ ਕੇ ਜਦੋਂ ਪੈਲੀ ਦਾ ਕੰਮ ਕਰਾ ਲੈਣਾ ਤੇ ਉਹਨਾਂ ਨੂੰ ਕੀ ਪਤਾ ਵੀ ਕੀ ਆ ਤੇ ਕੀ ਨਹੀਂ। ਭਾਜੀ ਹੁਣ ਕਹਿ ਦਾਂਗੇ ਆਹ ਹੋ ਗਿਆ ਕੰਮ।
ਤੁਹਾਨੂੰ ਕੀ ਹੋ ਗਿਆ ਭਾਬੀ ਜੀ, ਵੀਰ ਜੀ, ਤੁਸੀਂ ਕਦ ਲਈ ਦੇ ਜੇ ਆਪਸ ਵਿੱਚ ਲੜਨ?
ਕਵਲ, ਹੁਣਾ ਕੀ ਆ, ਭੂਆ ਤੇਰੀ ਦਾ ਗੂਠਾ ਵੱਢਿਆ ਗਿਆ।
ਗੂਠਾ ਵੱਢਿਆ ਗਿਆ? ਵੀਰ ਜੀ, ਹੁਣ ਕੀ ਬਣੂਗਾ?
ਕਵਲ, ਕੁਝ ਨਹੀਂ ਟੈਨਸ਼ਨ ਵਾਲੀ ਗੱਲ, ਜੋ ਹੋਣਾ ਉਹ ਤੇ ਹੋ ਗਿਆ। ਆਪਾਂ ਆਰਾਮ ਨਾਲ ਹੁਣ ਜਾਂਦੇ ਆ ਉੱਥੇ ਆਪਣਾ ਤਸੀਲੇ ਤੇ ਜਾ ਕੇ ਆਪਣਾ ਕੰਮ ਕਰਾਉਂਦੇ ਆ। ਤੇ ਤੂੰ ਮੇਰਾ ਬਹੂ ਇੱਕ ਗੱਲ ਦਾ ਖਿਆਲ ਰੱਖੀ, ਸਹੁਰੇ ਜਾ ਕੇ ਭਾਈ ਹੁਣਾਂ ਤੋਂ ਕੋਈ ਇਦਾਂ ਦੀ ਨਹੀਂ ਗੱਲ ਕਰਨੀ ਵੀ ਆਹ ਕੁਝ ਹੋਇਆ ਤੇ ਆਹ ਨਹੀਂ।
ਨਹੀਂ ਵੀਰ ਜੀ, ਤੁਸੀਂ ਫਿਕਰ ਨਾ ਕਰੋ, ਮੈਂ ਇੱਡੀ ਥੋੜੀ ਸੇ ਦੇਣਾ ਜਿਹੜੀ ਉੱਥੇ ਜਾ ਕੇ ਸਾਰੀ ਗੱਲ ਕਰ ਦਾਂਗੀ, ਮੈਨੂੰ ਪਤਾ ਵਾ।
ਉਹ ਤਾਂ ਮੈਨੂੰ ਪਤਾ ਹੀ ਹੈ ਮੇਰੀ ਭੈਣ ਦਾ, ਪਰ ਫੇਰ ਵੀ ਮੈਂ ਕਵਲ ਤੈਨੂੰ ਤਦ ਦੱਸਣ ਡਿਆ ਵਾਂ ਇਹ ਕੁਝ ਗੱਲਾਂ ਇਦਾਂ ਦੀਆਂ ਹੁੰਦੀਆਂ ਵਾ ਜਿਹੜੀਆਂ ਪਰਦੇ 'ਚ ਰਹਿਣ ਤੇ ਚੰਗੀਆਂ ਲੱਗਦੀਆਂ ਨੇ, ਕਿਉਂਕਿ ਨਵੀਂ ਨਵੀਂ ਰਿਸ਼ਤੇਦਾਰੀ ਆ, ਇਦਾਂ ਭਾਈ ਹੁਣਾਂ ਪਤਾ ਲੱਗੇਗਾ ਤੇ ਉਹ ਸੋਚਣਗੇ ਵੀ ਇਹਨਾਂ ਵਿੱਚ ਕੀ ਇਦਾਂ ਦੀ ਗੱਲਬਾਤ ਆ, ਭੂਆ ਜੀ ਦੀ ਇੱਜ਼ਤ ਘਟਦੀ ਏਦਾਂ। ਆਪਾਂ ਇਦਾਂ ਦੀ ਕੋਈ ਵੀ ਗੱਲ ਉੱਥੇ ਸ਼ੋਅ ਨਹੀਂ ਕਰਨੀ ਹੈਗੀ। ਤੇ ਨਾਲੇ ਇੱਕ ਗੱਲ ਹੋਰ, ਪੈਲੀ ਤੇ ਆਪਣੇ ਕੋਲ ਹੀ ਵਗਣ ਡਈ ਆ, ਇਹ ਤੇ ਐਵੇਂ ਇਹਨੇ ਰੌਲਾ ਪਾਤਾ ਬੇਕਮਾ, ਹੋ ਸਕਦਾ ਇਹਦੇ ਤੇ ਅਚਾਨਕ ਲੱਗ ਵੀ ਸਕਦੀ ਆ। ਇਹਦੇ ਵਿੱਚ ਤਾਂ ਹੁਣ ਜਾ ਕੇ ਵੇਖਾਂਗੇ ਜਾਂ ਉਹ ਆਉਣਗੇ ਤੇ ਫੇਰ ਹੀ ਪਤਾ ਲੱਗਣਾ ਕੀ ਹੋਇਆ ਤੇ ਕਿੱਦਾਂ ਸਭ ਕੁਝ ਹੋਇਆ ਵਾ।
ਲਾ ਮੇਰੀ ਸੁਣ ਲਓ ਗੱਲ, ਨਾ ਹੀ ਉੱਥੇ ਜਾਣਾ ਵਾ ਤੇ ਨਾ ਭੂਆ ਸਾਡੇ ਘਰ ਵੜੇ। ਸਾਡਾ ਮਨ ਜੰਮਣ ਮੁੱਕ ਗਿਆ ਉਹਦੇ ਨਾਲ। ਉਹਨਾਂ ਨੂੰ ਕਹਿ ਦਿਓ ਵੀ ਤੁਸੀਂ ਸਾਡੇ ਲਈ ਮਰ ਗਏ ਤੇ ਅਸੀਂ ਤੁਹਾਡੇ ਲਈ ਮਰ ਗਏ।